ਅੰਮ੍ਰਿਤਸਰ ਦੇ ਬਟਾਲਾ ਰੋਡ ਤੇ ਰਜਿੰਦਰ ਨਗਰ ਇਲਾਕੇ ਦੇ ਵਿੱਚ ਦੇਰ ਰਾਤ ਇੱਕ ਵਾਲਮੀਕੀ ਸਮਾਜ ਦੇ ਆਗੂ ਦੇ ਘਰ ਬਾਹਰ ਗੋਲੀਆਂ ਚਲਾਈਆਂ ਗਈਆਂ ਨੇ ਦੱਸਿਆ ਜਾ ਰਿਹਾ ਹੈ ਕਿ ਪਹਿਲਾਂ ਵੀ ਵਾਲਮੀਕੀ ਸਮਾਜ ਦੇ ਆਗੂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਮਿਲ ਰਹੀਆਂ ਸਨ ਤੇ ਦੇਰ ਰਾਤ ਦੋ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਨੌਜਵਾਨਾਂ ਦੇ ਵੱਲੋਂ ਫਾਇਰਿੰਗ ਕਰ ਦਿੱਤੀ ਗਈ ਹੈ ਦੱਸਦੀ ਕਿ ਸਾਰਾ ਮਾਮਲਾ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋਇਆ ਤੇ ਉੱਥੇ ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ ਇਸ ਮੌਕੇ ਵਾਲਮੀਕੀ ਸਮਾਜ ਦੇ ਆਗੂ ਪ੍ਰਦੀਪ ਖਬਰ ਨੇ মিডিਆਦਨ ਨਾਲ ਗੱਲਬਾਤ ਕਰਦੇ ਆ ਦੱਸਿਆ ਕਿ ਉਹਨਾਂ ਨੂੰ ਪਿਛਲੇ ਕਾਫੀ ਸਮੇਂ ਤੋਂ ਜਾਨੋਂ ਮਾਰਨ ਦੀਆਂ ਧਮਕੀਆਂ ਆ ਰਹੀਆਂ ਨੇ ਇਸ ਬਾਰੇ ਉਹਨਾਂ ਪੁਲਿਸ ਕਮਿਸ਼ਨਰ ਨੂੰ ਵੀ ਸ਼ਿਕਾਇਤ ਕੀਤੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਕਈ ਵਾਰ ਉਹਨਾਂ ਦੇ ਘਰ ਬਾਹਰ ਵੀ ਹਮਲਾ ਹੋਇਆ ਪਰ ਪੁਲਿਸ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ ਉਹਨਾਂ ਦਾ ਕਹਿਣਾ ਹੈ ਕਿ ਇੱਥੇ ਕੈਮਰੇ ਦੇ ਵਿੱਚ ਸਾਰੀਆਂ ਤਸਵੀਰਾਂ ਕੈਦ ਹੋਈਆਂ ਨੇ ਤੇ ਘਰ ਦੇ ਬਾਹਰ ਖੋਲ ਵੀ ਨਜ਼ਰ ਆ ਰਹੇ ਨੇ ਉਹਨਾਂ ਦਾ ਕਹਿਣਾ ਹੈ ਕਿ ਮੋਟਰਸਾਈਕਲ ਸਵਾਰ ਫਰਾਰ ਹੋ ਗਏ ਨੇ ਪੁਲਿਸ ਪ੍ਰਸ਼ਾਸਨ ਦੇ ਕੋਲੋਂ ਨਾ ਇਨਸਾਫ ਦੀ ਵੀ ਮੰਗ ਕੀਤੀ ਹੈ ਦੱਸ ਦਿਕੇ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਚੌਕੇ ਵਿਜੇਨਗਰ ਪੁਲਿਸ ਅਧਿਕਾਰੀ ਜਿਨ੍ਹਾਂ ਦਾ ਕਹਿਣਾ ਹੈ ਕਿ ਦੇਰ ਰਾਤ ਇੱਥੇ ਫਾਇਰਿੰਗ ਹੋਣ ਦਾ ਮਾਮਲਾ ਸਾਹਮਣੇ ਆਇਆ ਸੀ ਮੌਕੇ ਤੇ ਪੁਲਿਸ ਦੇ ਵੱਲੋਂ ਪਹੁੰਚ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਸੀਸੀਟੀਵੀ ਫੁਟੇਜ ਖੰਗਾਲੀ ਚੱਲ ਰਹੀ ਹੈ ਤੇ ਜਲਦ ਦੋਸ਼ੀਆਂ ਨੂੰ ਕਾਬੂ ਕਰ ਲਿਆ ਜਾਵੇਗਾ ਜੈ ਵਾਲਮੀਕੀ ਜੈ ਪੀਮ ਜੈ ਭਾਰਤ ਮੇਰਾ ਨਾਮ ਸੁਮਿਤ ਕਾਲੀਆ ਜੀ ਮੈਂ ਆਦੀ ਵਾਲਮੀਕੀ ਅਮਿਤਕਰ ਮਹਾਪੰਚਾਇਤਾ ਘਟਨਾ ਦਾ ਮੁਖ ਸੰਚਾਲਕ ਹਾਂ ਸੋ ਬੇਨਤੀ ਕਰਨਾ ਚਾਹ ਰਹੇ ਹਾਂ ਜੀ ਕਿ ਲਗਾਤਾਰ ਸਾਡੇ ਵੱਡੇ ਭਰਾ ਪ੍ਰਦੀਪ ਗੱਬਰ ਜੀ ਨੇ ਜਿਨੇ ਹਮੇਸ਼ਾ ਹੀ ਪ੍ਰਸ਼ਾਸਨ ਦੇ ਅੱਗੇ ਹੰਗਾਰ ਲਾਈ ਆ ਕਿ ਜਿਹੜਾ ਇਹਨਾਂ ਨੂੰ ਕੋਈ ਜੜੀਆਂ ਧਮਕੀਆਂ ਆ ਰਹੀਆਂ ਵਾ ਜਿਹੜੇ ਲੋਕ ਇਹਨਾਂ ਨੂੰ ਤੰਗ ਪ੍ਰੇਸ਼ਾਨ ਕਰਦੇ ਪਏ ਆ ਉਰੇ ਅਸੀਂ ਇਹਨਾਂ ਨੂੰ ਕਿਹਾ ਸੀ ਪ੍ਰਸ਼ਾਸਨ ਦੇ ਅੱਗੇ ਬੇਨਤੀ ਕੀਤੀ ਸੀ ਕਿ ਇਹਦੀ ਪ੍ਰੋਪਰ ਇਨਕੁਆਇਰੀ ਕਰਕੇ ਤੇ ਜੋ ਵੀ ਬਣਦਾ ਜੁਰਮ ਆ ਉਸ ਦੋਸ਼ੀਆਂ ਦੇ ਉੱਤੇ ਕੀਤਾ ਜਾਵੇ ਉਰੇ ਇਹਨਾਂ ਨੂੰ ਇਹ ਵੀ ਗੱਲ ਕੀਤੀ ਸੀ ਕਿ ਜੇ ਇਹ ਚੀਜ਼ ਜੈਨੂਨ ਹੈਗੀ ਆ ਤੇ ਭਰਾ ਸਾਡੇ ਨੂੰ ਜਿਹੜਾ ਸਿਕਿਉਰਟੀ ਪ੍ਰੋਵਾਈਡ ਕੀਤੀ ਜਾਵੇ ਕਿਉਂਕਿ ਦੇਖੋ ਹਰੇਕ ਅਗੂ ਵਾਲੇ ਜਿਲ੍ਹਿਆਂ ਵੀ ਜਥੇ ਬੰਦੀਆਂ ਧਾਰਮਿਕ ਜਥੇ ਬੰਦੀਆਂ ਵਾਂ ਜਾਂ ਸਮਾਜਿਕ ਜਥੇ ਬੰਦੀਆਂ ਵਾਂ ਉਹਨਾਂ ਸਾਰਿਆਂ ਨੂੰ ਜਿਹੜਾ ਵਾ ਜਿਹੜੇ ਜੇ ਆਪਾਂ ਗਨਮੈਨ ਇਸ਼ੂ ਕਰ ਸਕਦੇ ਆ ਤੇ ਇਸ ਭਰਾ ਨੂੰ ਕਿਉਂ ਨਹੀਂ ਕਰਦੇ ਪਏ ਆਪਾਂ ਮਤਲਬ ਇਹ ਹੀ ਚਾਹੁੰਦੇ ਆ ਕਿ ਕੱਲ ਨੂੰ ਕੋਈ ਇਹਨਾਂ ਦਾ ਕੋਈ ਨੁਕਸਾਨ ਹੋ ਜਾਈਏ ਇਹਨਾਂ ਦੇ ਪਰਿਵਾਰ ਦਾ ਨੁਕਸਾਨ ਹੋ ਜਵੇ ਜਿਹੜੀ ਦਾਹਤ ਵਾਲੀ ਜਿਹੜੀ ਗੱਲ ਹੋਈ ਆ ਕੱਲ ਰਾਤ ਦੀ ਜਿਹੜੀ ਆ ਉਹ ਬੜੀ ਨਿੰਦਣਯੋਗ ਆ ਕਿ ਦੇਖੋ ਇੱਕ ਤੇ ਚਲੋ ਇੱਕ ਕੱਲੇ ਬੰਦੇ ਦੇ ਜਿਹੜਾ ਕੱਲੇ ਬੰਦੇ ਨੂੰ ਜਿਹੜਾ ਜਾਨ ਤੋਂ ਮਾਰਨ ਦੀਆਂ ਜਿਹੜੀਆਂ ਦੀਆਂ ਧਮਕੀਆਂ ਲਾਈਆਂ ਜਾਂਦੀਆਂ ਜਾਂ ਪਰਿਵਾਰ ਨੂੰ ਮਾਰਨ ਦੀਆਂ ਧਮਕੀਆਂ ਲਾਈਆਂ ਜਾਂਦੀਆਂ ਵਾ ਅੱਜ ਸਿੱਧਾ ਹੀ ਉਹ ਬੰਦੇ ਸਿਰਫ ਪਰਿਵਾਰ ਨੂੰ ਆ ਕੇ ਟਾਰਗੇਟ ਕਰਦੇ ਪਏ ਆ ਔਰ ਜਿਹੜੀ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਜਿਹੜੀ ਫੁਟੇਜ ਆਈ ਆ ਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਕਿ ਜਿਹੜੀ ਇਨਕੁਆਰੀ ਹੈ ਇਹਦੀ ਪ੍ਰੋਪਰ ਕੀਤੀ ਜਾਵੇ ਔਰ ਜਿਹੜੇ ਦੋਸ਼ੀ ਆ ਉਹਨਾਂ ਤੇ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੀ ਜੀਵਨ ਸਮਾਜ ਦਾ ਸੇਵਾਦਾਰ ਪ੍ਰਦੀਪ ਗੱਬਰ ਭਗਵਾਨ ਵਾਲਮੀ ਕੀ ਮਜਿਸੇ ਤਰਨਵਾਜ ਸਬਾਰਤੋ ਮੁਖ ਸੇਵਾਦਾਰ ਤਕੀ ਕਹਿਣਾ ਚਾਹੁੰਦੇ ਹੋ ਦੇਰ ਰਾਤ ਕੀ ਹੋਇਆ ਤਾਂ ਤੁਹਾਡਾ ਘਰ ਕਿੱਥੇ ਆ ਜੀ ਮੈਂ ਰਜਿੰਦਰ ਨਗਰ ਗਲੀ ਨੰਬਰ 3 ਮਕਾਨ ਨੰਬਰ 71 ਵਾਲਾ 785 ਗਲੀ ਦੇ ਵਿੱਚ ਹਾਂ ਔਰ ਸਾਡਾ ਕਾਫੀ ਲੰਮੇ ਚੋਂ ਬਵਾਦ ਚੱਲਦਾ ਸੀ ਔਰ 2 ਮਹੀਨੇ ਤੋਂ ਮਾਂ ਜੋ ਸੀਪੀ ਸਾਹ ਨੂੰ ਮੈਂ ਬਖਵਾ ਸਮੇ ਤੇ ਸਾਰੀਆਂ ਦਰਖਾਸਤਾਂ ਦਿੱਤੀਆਂ ਜੋ ਮਾਂ ਜੋ ਸਾਈਬਰ ਕਰਾਇਮ ਤੇ ਲੱਗੀਆਂ ਔਰ ਜਿੰਨੀਆਂ ਰਿਕਾਰਡਾਂ ਮੈਂ ਸਾਰੀਆਂ ਦੇ ਦਿੱਤਾਂ ਹਾਂ ਔਰ ਬਹੁਤ ਹੀ ਦੁਖੀ ਹਿਸ ਤੈਨਾਂ ਦੱਸਣਾ ਪੈਂਦਾ ਹੈ ਵੇ ਅੱਜ ਤਾਂ ਪ੍ਰਸ਼ਾਸਨ ਨੇ ਮੇਰੇ ਦੁੱਖ ਦੀ ਕੋਈ ਵੀ ਪੀੜਤਾ ਦਾ ਹੱਲ ਨਹੀਂ ਕੱਢਿਆ ਔਰ ਸੀਪੀ ਸਾਹ ਨੇ ਮੈਨੂੰ ਪੀਸ਼ਰ ਲਗਾ ਕੇ ਦਿੱਤੀ ਜੋ ਮੇਰੇ ਦਫਤਰ ਬੰਦੀ ਹੈ ਔਰ ਰਾਤ ਕਰੀਬ 11:30 ਵਜੇ ਸਾਮਾ ਹੋਊਗਾ ਕਿ ਦੋਸ਼ੀ ਆਏ ਆ ਨਾ ਉਹਨਾਂ ਨੇ ਕਿ ਮੇਰੇ ਘਰ ਨੂੰ ਸਿੱਧੀ ਫਾਇਰਿੰਗ ਕੀਤੀ ਆ ਔਰ ਪ੍ਰਮਾਤਮਾ ਨੇ ਬਹੁਤ ਕਿਰਪਾ ਕੀਤੀ ਨਹੀਂ ਤਾਂ ਕੋਈ ਵੀ ਜਾਨੀ ਵਾਲੀ ਨੁਕਸਾਨ ਹੋ ਸਕਦਾ ਸੀ ਔਰ ਮੈਂ ਪ੍ਰਸ਼ਾਸਕੇ ਬਹੁਤ ਵਾਰੀ ਬੇਨਤੀ ਕੀਤੀ ਕਿ ਸਾਡੀ ਜਾਨ ਮਾਲ ਦੀ ਰਾਖੀ ਦਾ ਕੋਈ ਬੰਦ ਕੀਤਾ ਜਾਵੇ ਕਿੰਨੇ ਫਾਇਰ ਕੱਢੇਗੇ ਜੀ ਉਹਨਾਂ ਵੱਲੋਂ ਜੀ ਉਹਨਾਂ ਨੇ ਇੱਕ ਫਾਇਰ ਕੱਢਿਆ ਆ ਤੇ ਉਹਨਾਂ ਦਾ ਕੱਟਾ ਖਰਾਬ ਹੋ ਗਿਆ ਜਾਂ ਜੋ ਵੀ ਪਿਸਤਲ ਨਾ ਤਾਂ ਮਿਲਦਾ ਨਹੀਂ ਆਂਦਾ ਤੇ ਉਹ ਪ੍ਰਮਾਤਮਾ ਦੀ ਬਹੁਤ ਕਿਰਪਾ ਹੈ ਜੋ ਸਾਡਾ ਫਾਇਦਾ ਆਏ ਕਿ ਤਨੇ ਨੌਜਵਾਨ ਜੀ ਮੋਟਰਸਾਈਕਲ ਤੇ ਆਏ ਸੀ ਜੀ ਤਾਂ ਇੱਕ ਨੌਜਵਾਨ ਪਿਛੇ ਖੜ ਜਾਂਦਾ ਦੇਖੋ ਜੋ ਮੁੰਇਲ ਜਿਹੜਾ ਲੱਬਿਆ ਨਹੀਂ ਜੀ ਬਾਅਦ ਵਿੱਚ ਵੱਡੀ ਸਿਕਰੀ ਦੇ ਲੱਬਿਆ ਪਿੱਛੇ ਖੜਾ ਜੀ ਉਹਦੇ ਵੱਲ ਸਾਰੇ ਇਸ਼ਾਰਾ ਕਰਕੇ ਕੰਮ ਕਰਵਾਇਆ ਗਿਆ ਉਹ ਇਸ਼ਾਰਾ ਕਰ ਕੰਮ ਕਰਵਾਇਆ ਗਿਆ ਜੀ ਤਾਂ ਦੇਰ ਆ ਤੁਹਾਡੇ ਵੱਲੋਂ ਕਿੰਨੂੰ ਤਲਾਹ ਕੀਤੀ ਗਈ ਫਿਰ ਜੀ ਮੈਂ ਮਾਨ ਜੋਗ ਰਤੀ ਬਰਾ 112 ਤੇ ਫੋਨ ਕੀਤਾ ਜੋ ਐਸ ਐਚਓ ਸਤਰ ਚੌਕੀ ਜਾਂਜ ਵੀਨੈਗਰ ਹੋਰ ਵੀ ਬਖਾ ਉਠਾਣੇ ਦੇ ਪ੍ਰਸ਼ਾਸ਼ਕ ਦੇ ਬੰਦੇ ਆਏ ਆ ਜਿਹਨਾਂ ਨੇ ਰਾਤ ਹਕੀਕਤ ਕੀਤੀ ਸਾਰੇ ਕੈਂਪ ਚੈੱਕ ਕਰਕੇ ਤੇ ਪਰਚਾ ਦਰਜ ਕੀਤਾ ਹੀ ਬਹੁਤ ਧੰਨਵਾਦ ਕਰਦੇ ਮਾਝੋਗ ਐਸ ਐਚਓ ਸਤਰ ਦਾ ਜੀ ਤੇ ਕੀ ਕਾਰਵਾਈ ਹੋਣੀ ਚਾਹੀਦੀ ਹੈ ਨਾ ਨੌਜਵਾਨ ਦੇ ਦੇਖੋ ਜੀ ਦੋਸ਼ ਤੇ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਰੀਡਿੰਗ ਚਾਹੀਦੀ ਆ ਕਿ ਜਿਹੜਾ ਉਹਨਾਂ ਨਾਲ ਸਾਡੇ ਤੇ ਮਨਪਾ ਦਾ ਜਿਹੜਾ ਸਮਾਂ ਨਾਮ ਹੈ ਜੀ ਤੇ ਦੇਖਦੇ ਅਸੀਂ ਗੱਲ ਕਰੀਏ ਤੁਸੀਂ ਕਹਿ ਰਹੇ ਹੋ ਕਿ ਪੀ ਸੀ ਆਰ ਗੱਡੀ ਲਗਾਈ ਗਈ ਸੀ ਲੱਗਦਾ ਨੇ ਕਿ ਦੇਰ ਰਾਤ ਜੇਕਰ ਪੁਲਿਸ ਇਸ ਗਲੀ ਦੇ ਵਿੱਚ ਗਸ਼ਤ ਕਰਦੀ ਹੁੰਦੀ ਤੇ ਇਹ ਕੰਮ ਨਹੀਂ ਹੁੰਦਾ ਇਹ ਤੇ ਚੀਜ਼ ਇਹ ਮੈਂ ਗਰੰਟੀ ਲਾ ਕੇ ਕਹਿੰਦਾ ਜੀ ਪ੍ਰਸ਼ਾਸਨਿਸ਼ਥੁਰ ਤੋਂ ਲੈ ਕੇ ਸਾਡੇ ਇਲਾਕੇ 'ਚ ਚੌਥੀ ਪੰਜਵੀਂ ਵਾਰ ਗੋਲੀ ਚੱਲ ਚੁੱਕੀ ਹੈ ਸਾਡੇ ਇਲਾਕੇ ਦੇ ਵਿੱਚ ਲੇਕਿਨ ਪ੍ਰਸ਼ਾਸਨ ਨੇ ਕਦੀ ਵੀ ਇੰਨੀ ਕਟਾਈ ਕੀਤੀ ਮੈਂ ਬਦਨਾਮੀ ਤਾਂ ਨਹੀਂ ਕਰ ਸਕਦਾ ਕਿ ਮੈਂ ਪ੍ਰਸ਼ਾਸਨ 'ਚ ਰਹਿਣਾ ਆ ਪ੍ਰਸ਼ਾਸਨ ਦਾ ਫਰਜ਼ ਹੁੰਦਾ ਪੀਸੀ ਆ ਰਾਤ ਨੂੰ ਘੁੰਮਣੀ ਚਾਹੀਦੀ ਜੀ ਤਾ ਤੁਹਾਡੇ ਵੱਲੋਂ ਹੁਣ ਅੱਗੇ ਸੀਪੀ ਸਾਹਿਬ ਨੂੰ ਮੰਗ ਕੀਤੀ ਹੈ ਕਿ ਜਾ ਕੇ ਮਿਲਿਆ ਜਾਏਗਾ ਇਸ ਮਾਮਲੇ ਵਿੱਚ ਮੈਂ ਜੀ ਕੱਲ ਮੇਰੇ ਜ਼ਿੰਮੇਵਾਰ ਸਮਾਜ ਦੇ ਬਸਾਥੀ ਆਏ ਆ ਜੀ ਮਾਨਜੋ ਸਮਤ ਕਾਲੀ ਜੀ ਔਰ ਕਲਰ ਸਾਹਿਬ ਮਜੀਦ ਸਿੰਘ ਕਲਰ ਸਮਾਜ ਹੀ ਆਏ ਆ ਇਹ ਸਾਰਾ ਸਮਾਜ ਕੱਲ ਇਕੱਠਾ ਹੋ ਕੇ ਸੀਪੀ ਸਾਹਿਬ ਨੂੰ ਮਿਲਾਂਗੇ ਉਹਨਾਂ ਕੋਲ ਬੇਨਤੀ ਕਰਾਂਗੇ ਕਿ ਸਾਡੇ ਜਾਨਵਰਾਂ ਦੀ ਰਾਖੀ ਬਾਰੇ ਪ੍ਰਸ਼ਾਸਨ ਦੀ ਡਿਊਟੀ ਲਈ ਜਾਣ ਔਰ ਇੱਕ ਦੋਸ਼ ਤੇ ਬੰਦੀ ਕਾਰਵਾਈ ਕੀਤੀ ਕਿ ਜੋ ਸਾਡੇ ਮਨਪਸੰਦ ਕਰ ਦੇਣਾ ਹੈ ਨਾਂ ਬਈ ਜੀ ਬੱਚਾ ਪ੍ਰਸ਼ਾਸਨ ਨੇ ਤੁਹਾਨੂੰ ਕੋਈ ਅਸ਼ੋਰੈਂਸ ਦਿਵਾਇਆ ਜੀ ਜੇ ਤੇ ਹੁਣ ਸਾਬ ਕੋ ਪੇਸ਼ ਹੋਵਾਂਗੇ ਰਾਤੀ ਪਿੱਛੇ ਆਪਣਾ ਮਾਨਜੋ ਐਸਾ ਨਹੀਂ لیکن سویਦਾ ਕੋਈ ਸਾਥੀ ਅਜੇ ਤੱਕ ਨਹੀਂ ਆਏ ਜੀ ਠੀਕ ਜੀ ਦੋਸ਼ੀ ਕੋਈ ਸੀਸੀਟੀਵੀ ਕੋਈ ਆਏ ਤੇ ਉਹਦੇ ਵਿੱਚ ਸੀਸੀਟੀਵੀ ਵਿੱਚ ਕੈਮਰੇ ਚ ਆਏ ਆ ਜੀ ਜੀ ਰਤੀ ਸਾਨੂੰ ਕੋਈ 11:30 ਵਜੇ ਤਲਾਬ ਮਿਲੀ ਆ ਕਿ ਪ੍ਰਦੀਪ ਗੱਬਰ ਨੇ ਉਹ ਰਜਿੰਦਰ ਨਗਰ ਗਲੀ ਨੰਬਰ 3 ਵਿੱਚ ਰਹਿੰਦੇ ਨੇ ਉਹਨਾਂ ਦੇ ਘਰ ਕਿਸੇ ਦੋ ਨੌਜਵਾਨਾਂ ਨੇ ਗੁਲੀਂ ਚ ਲਈ ਮੌਕੇ ਤੇ ਗਏ ਉਹ ਇੱਕ ਸੀਸੀਟੀਵੀ ਫੋਟੋ ਦੇ ਤੋਂ ਪਤਾ ਲੱਗਾ ਵਾ ਵੀ ਦੋ ਨੌਜਵਾਨ ਆਏ ਨੇ ਮੂੰਹ ਬੱਦੇ ਸੀ ਉਹਨਾਂ ਨੇ ਉਹਨਾਂ ਨੇ ਉਹਦੇ ਘਰ ਵਾਲ ਨੂੰ ਇੱਕ ਫੇਰ ਕੀਤਾ ਇੱਕ ਫਿਰ ਕਰਕੇ ਤੇ ਉਥੋਂ ਭੱਜ ਗਏ ਅਸੀਂ ਮੁਕਤਮਾ ਰਜਿਸਟਰ ਕਰ ਦਿੱਤਾ ਕੈਮਰੇ ਖੰਗਾਲੇ ਜਾ ਰਹੇ ਤੇ ਛੇਤੀ ਹੀ ਗ੍ਰਿਫਤਾਰ ਕੀਤੇ ਜਾਣਗੇ ਸਿਰ ਪਤਾ ਲੱਗਾ ਕਿਹੜੇ ਸੀ ਉਹ ਨਹੀਂ ਅਜੇ ਨਹੀਂ ਮੂੰਹ ਪਰਦੇ ਸੀਗੇ ਕਿਹੜੇ ਆਏ ਸੀ ਉਹ ਤਾਂ ਨਾ ਹਾਂ ਬੈਗ ਤੇ ਆਏ ਇਹਨਾਂ ਪਤਾ ਲੱਗਾ ਬੈਗ ਤੇ ਆਏ ਸੀ ਕਿ ਤੇ ਗੋਲੀ ਚਲਾਈ ਹੈ ਤੇ ਗੋਲੀ ਚਲਾ ਕੇ ਵਾਪਸ ਕਿੰਨੇ ਜਣੇ ਸੀ ਯਾਰ ਦੋ ਜਣੇ ਸਰਮਨ ਇੱਕ ਵੇਖਾਂ ਚਾਹ ਰਹੇ ਇੱਕ ਪੁੱਛੋ ਇਸ਼ਾਰਾ ਕੀਤਾ ਜਾਂ ਦੋ ਬੰਦੇ ਨਾਲ ਹੈ ਕਿ ਜਿਹੜੀ ਵੀਡੀਓ ਵਿੱਚ ਨਜ਼ਰ ਆ ਰਿਹਾ ਕਿ ਉਹਦਾ ਇਸ਼ਾਰਾ ਕਰ ਰਿਹਾ ਇਹ ਉਹ ਪਤਰ ਨਹੀਂ ਇਹੋ ਜੀ ਗੱਲ ਕੋਈ ਨਹੀਂ ਸਾਹਮਣੇ ਦੋ ਬੰਦੇ ਹੀ ਆਣ ਕੇ ਖਾਏ ਨੇ ਮੋਟਰਸਾਈਕਲ ਤੇ ਆਏ ਨੇ ਮੋਟਰਸਾਈਕਲ ਪਿੱਛੇ ਖੜਾ ਰਹਿਣਾ ਤੇ ਗੋਲੀ ਚਲਾ ਕੇ ਚਲੇ ਗਏ ਸਰ ਕੀ ਮਸਲਾ ਹੈ ਕੋਈ ਲੁੱਟਦਾ ਰਾਦਾ ਜਾਂ ਕੋਈ ਕੋਈ ਦੁਸ਼ਮਣੀ ਨਹੀਂ ਕੀ ਲੁੱਟਦਾ ਰਾਦਾ ਨਹੀਂ ਆ ਪ੍ਰਦੀਪ ਗੱਬਰ ਦੇ ਕਹਿਣ ਦੇ ਬਤਾਵਿ ਉਹਨੂੰ ਕਾਫੀ ਸਮੇਂ ਤੋਂ ਧਮਕੀਆਂ ਮਿਲ ਰਹੀਆਂ ਸੀ ਉਹ ਇਸ ਨਜ਼ਰੀਂ ਨਾਲ ਦੇਖ ਰਿਹਾ ਉਹਨੂੰ ਧਮਕੀਆਂ ਮਿਲ ਗਈ ਕਿ ਕਿਸ ਤਰ੍ਹਾਂ ਦੀ ਦੁਸ਼ਮਣੀ ਹੈ ਇਹ ਤੁਹਾਡੀ ਦੁਸ਼ਮਣੀ ਵੀ ਹੈਗੀਆਂ ਸਿਆਸੀ ਲੀਡਰ ਨੇ ਬੋ ਸਿਆਸੀ ਲੀਡਰਾਂ ਦੀ ਦੁਸ਼ਮਣੀ ਤਾਂ ਹੋ ਹੀ ਜਾਂਦੀ ਹੈ ਨਾ ਤੇ ਬਾਕੀ ਜੋ ਤਰਤੀਸ਼ ਵਿੱਚ ਸਾਹਮਣੇ ਉਹ ਕੁਝ ਪ੍ਰਧਾਨਕਾਂ ਦੇ ਵਿੱਚ